ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਗਾਇਜ਼ ਸਾਰਿਆਂ ਨੂੰ। ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਗਾਇਜ਼, ਅੱਜ ਦੋ ਮਈ ਮੇਰਾ ਹੈਪੀ ਬਰਥਡੇ ਹੈਗਾ। ਤਾਂ ਗਾਇਜ਼, ਮੈਂ ਦੇਖਦੀ ਹਾਂ ਕਿ ਮੈਨੂੰ ਕੌਣ ਕੌਣ ਕਮੈਂਟ ਕਰਕੇ ਵਿਸ਼ ਕਰਦਾ ਗਾ, ਬਰਥਡੇ ਦੀਆਂ ਵਧਾਈਆਂ ਦਿੰਦਾ ਗਾ। ਤਾਂ ਆਪਾਂ ਸ਼ਾਮ ਨੂੰ ਗਾਇਜ਼ ਕੇਕ ਕੱਟਦੇ ਆਂਗੇ। ਤਾਂ ਅੱਜ ਮੇਰਾ ਬਰਥਡੇ ਹੈਗਾ। ਮੇਰਾ ਬਰਥਡੇ ਗਿਫਟ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਇਆ ਹੀ ਸੀਗਾ ਕਿ ਮੇਰਾ ਬਰਥਡੇ ਗਿਫਟ ਆ ਗਿਆ ਸੀਗਾ, ਜੋ ਕਿ ਸਾਡਾ ਵਿਹੜਾ ਕੱਚਾ ਸੀ, ਅਸੀਂ ਲੋਕ ਟਾਇਲ ਵਾਸਤੇ ਲੋ ਵਿਹੜੇ 'ਚ ਲਾਉਣ ਵਾਸਤੇ ਲੋਕ ਟਾਇਲ ਮੰਗਾਈ ਸੀਗੀ। ਤਾਂ ਗਾਇਜ਼, ਅੱਜ ਮੈਨੂੰ ਫਿਰ ਸਾਰੇ ਦਿਓ ਮਿਲ ਕੇ ਵਧਾਈਆਂ। ਵੇਹਣੀ ਆ ਕਿੱਥੋਂ ਕਿੱਥੋਂ ਤੱਕ ਮੇਰੀ ਜੋ ਵੀਡੀਓ ਆ ਦੇਖ ਰਹੇ ਹੈਗੇ ਤੇ ਕੌਣ ਕੌਣ ਮੈਨੂੰ ਪਿਆਰ ਕਰਦਾ, ਮੇਰਾ ਭੈਣ ਭਰਾ ਮੈਨੂੰ ਵਧਾਈਆਂ ਦਿੰਦਾ। ਗਾਇਜ਼, ਧੰਨਵਾਦ ਜੀ। ਆਪਾਂ ਸ਼ਾਮ ਨੂੰ ਮਿਲਦੇ ਹਾਂ ਕੇਕ ਦੇ ਸਮੇਂ ਤੇ। ਤੋ ਹਾਂਜੀ ਗਾਇਜ਼, ਅੱਜ ਮੈਂ ਤੁਹਾਨੂੰ ਸਵੇਰ ਆਪਣੀ ਵੀਡੀਓ 'ਚ ਦੱਸਿਆ ਸੀਗਾ ਕਿ ਮੇਰਾ ਸ਼ਾਮ ਦਾ ਬਰਥਡੇ ਅੱਜ ਦੋ ਮਈ ਦਾ। ਤਾਂ ਗਾਇਜ਼, ਮੈਂ ਕਿੱਦਾਂ ਲੱਗ ਰਹੀ ਸਾਰੇ ਪਹਿਲਾਂ ਦੱਸੋ, ਕਿੱਦਾਂ ਤਿਆਰ ਹੋਈ ਹੈਗੀ। ਮੈਂ ਸਿੰਪਲੀ ਘਰੇ ਤਿਆਰ ਹੋਈ ਹਾਂ, ਮੈਂ ਕਦੇ ਕਿਸੇ ਤੋਂ ਤਿਆਰ ਨਹੀਂ ਹੋਈ, ਖੁਦ ਹੀ ਤਿਆਰ ਹੁੰਨੀ ਆ। ਤਾਂ ਗਾਇਜ਼, ਹੁਣ ਆਪਾਂ ਕੇਕ ਕੱਟਣ ਜਾ ਰਹੇ ਹਾਂ, ਆਪਾਂ ਅੱਗੇ ਵੀਡੀਓ 'ਚ ਮਿਲਦੇ ਹਾਂ।
Happy birthday to you. Happy birthday to you. Happy birthday to you. Happy birthday to you. Happy birthday to you.
ਕੱਟ ਕੇ ਵੀਡੀਓ ਬਣਾਦਾ ਹੁਣ, ਵੀਡੀਓ ਬਣਾਦਾ ਹੁਣ ਕੱਟ ਕੇ। ਹਜੇ ਨਾ ਖਵਾਓ ਜੇ ਓਏ, ਫੋਟੋਆਂ ਕਰੂੰਗਾ ਮੈਂ।
ਤਾਂ ਗਾਇਜ਼, ਅੱਜ ਦੇ ਵਲੌਗ ਦੀ ਵੀਡੀਓ ਦੀ ਸ਼ੁਰੂਆਤ ਆਪਾਂ ਕਰਨ ਜਾ ਰਹੇ ਹਾਂਗੇ। ਤਾਂ ਅੱਜ ਦੇ ਵਲੌਗ ਦੀ ਵੀਡੀਓ ਦੀ ਜੋ ਸ਼ੁਰੂਆਤ ਆ, ਉਹ ਆਪਾਂ ਗਾਇਜ਼ ਆਪਣੇ ਘਰ ਦੀਆਂ ਜੋ ਨਿੱਕੀਆਂ ਨਿੱਕੀਆਂ ਚੀਜ਼ਾਂ ਲਈਆਂ ਮੈਂ, ਉਹਨਾਂ ਦੀ ਤੁਹਾਨੂੰ ਦੱਸ ਕੇ ਆਪਾਂ ਵੀਡੀਓ ਬਣਾਵਾਂਗੇ ਅੱਗੇ। ਤਾਂ ਗਾਇਜ਼, ਸਭ ਤੋਂ ਪਹਿਲਾਂ ਤਾਂ ਮੈਂ ਅਲਮਾਰੀ ਲਈ ਸੀ ਆਪਣੀ, ਤਾਂ ਇਹ ਤੁਸੀਂ ਦੇਖੀ ਸੀ।
ਵੀਡੀਓ ਦੇ ਵਿੱਚ। ਤਾਂ ਇਸ ਤੋਂ ਬਾਅਦ ਗਾਇਜ਼ ਇੱਕ ਮੈਂ ਪ੍ਰੈਸ ਲਈ ਸੀਗੀ, ਤਾਂ ਉਹ ਵੀ ਤੁਹਾਨੂੰ ਦਿਖਾਈ ਸੀ ਵੀਡੀਓ ਦੇ ਵਿੱਚ। ਤਾਂ ਗਾਇਜ਼ ਜੋ ਕਿ ਕੱਲ੍ਹ ਮੈਂ ਆਪਣਾ ਚੱਲਿਆ ਹੋਇਆ ਵਿੰਡੋ ਏ ਸੀ ਹੈਗਾ, ਉਹ ਲਿਆਂਦਾ ਗਾ। ਤਾਂ ਗਾਇਜ਼ ਅੱਜ ਆਪਾਂ ਫਿੱਟ ਕਰਾ ਲਿਆ ਏ ਸੀ, ਅਤੇ ਇਸ ਦੇ ਨਾਲ ਜੋ ਸਟੈਪਲੇਜਰ ਹੈਗਾ, ਜਿਸ ਨੂੰ ਵੋਲਟ ਮੀਟਰ ਕਹਿੰਦੇ ਹੈਗੇ, ਇਹਦੇ ਨਾਲ ਜੋ ਕਿ ਲਾਈਟ ਆਪਣੀ ਪੂਰੀ ਹੋ ਕੇ ਏ ਸੀ ਤੱਕ ਇਹ ਪਹੁੰਚਾਉਂਦਾ ਗਾ। ਤਾਂ ਗਾਇਜ਼ ਕੱਲ੍ਹ ਆਪਾਂ ਵਿੰਡੋ ਏ ਸੀ ਚੱਲਿਆ ਪੁਰਾਣਾ ਲਿਆ ਗਾ। ਤਾਂ ਗਾਇਜ਼ ਮੈਨੂੰ ਕਮੈਂਟ ਕਰਕੇ ਵਧਾਈਆਂ ਜ਼ਰੂਰ ਦਿਓ ਜੇ, ਅਤੇ ਮੈਂ ਆਪਣਾ ਦੇਖਦੀ ਹਾਂ ਕਿ ਕਿਹਨੂੰ ਕਿਹਨੂੰ ਸ ਮੇਰੀਆਂ ਚੀਜ਼ਾਂ ਦੀ, ਮੇਰੇ ਏ ਸੀ ਦੀ ਕਿਹਨੂੰ ਕਿਹਨੂੰ ਖੁਸ਼ੀ ਹੈਗੀ। ਤਾਂ ਗਾਇਜ਼ ਸਾਨੂੰ ਗਰੀਬਾਂ ਨੂੰ ਤਾਂ ਨਿੱਕੀ ਨਿੱਕੀ ਚੀਜ਼ ਦੀ ਬਹੁਤ ਹੀ ਵੱਡੀ ਖੁਸ਼ੀ ਹੁੰਦੀ ਆ, ਬਹੁਤ ਹੀ ਵੱਡੀ ਲੱਗਦੀ ਨਿੱਕੀ ਜਿਹੀ ਚੀਜ਼ ਵੀ। ਤਾਂ ਏ ਸੀ ਲਿਆਂਦਾ ਸੀ ਕੱਲ੍ਹ, ਤਾਂ ਇਸ ਦੇ ਨਾਲ ਜੋ ਬੱਚੇ ਬਹੁਤ ਖੁਸ਼ ਹੈਗੇ, ਸਾਡਾ ਸਾਰਾ ਪਰਿਵਾਰ ਜੋ ਬਹੁਤ ਖੁਸ਼ ਹੈਗਾ ਗਾਇਜ਼। ਤਾਂ ਆਪਣੇ ਜੇ ਤੁਸੀਂ ਪੇਜ ਨੂੰ ਫੋਲੋ ਕਰ, ਸੌਰੀ ਆਪਣਾ ਗਾਇਜ਼, ਜੇ ਆਪਣੇ ਪੇਜ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਗਾ ਤਾਂ ਅੱਗੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਤੁਸੀਂ ਸਬਸਕ੍ਰਾਈਬ ਕਰ ਲਓ ਆਪਣੇ ਪੇਂਡੂ ਵਲੋਗ ਨੂੰ। ਤਾਂ ਗਾਇਜ਼ ਅੱਗੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ। ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਗਾਇਜ਼। ਧੰਨਵਾਦ ਜੀ।